ਗੂੜ੍ਹੇ ਖ਼ਿਆਲਾਤ ਦੇ ਸਿਰਜਕ ਸਨ ਕਹਾਣੀਕਾਰ ਭੂਰਾ ਸਿੰਘ ਕਲੇਰ। ਦੋਸਤੋ, ਜੇ ਪੰਜਾਬੀ ਸਾਹਿਤ ਵਿੱਚ ਅਸੀਂ ਮੂਹਰਲੀ ਸਫ਼ਾ ਦੇ ਕਹਾਣੀਕਾਰਾਂ ਦੀ ਚਾਰ ਪੰਜ ਕਹਾਣੀਕਾਰਾਂ ਦੀ ਗੱਲ ਕਰੀਏ ਤਾਂ ਕਹਾਣੀਕਾਰ ਭੂਰਾ ਸਿੰਘ ਕਲੇਰ ਉਹਨਾਂ ਚਾਰ ਜਾਂ ਪੰਜ ਕਹਾਣੀਕਾਰਾਂ ਦੇ ਵਿੱਚੋਂ ਮੂਹਰਲੀ ਸਫ਼ਾ ਦੇ ਕਹਾਣੀਕਾਰ ਸਨ। ਅੱਜ ਛੇ ਮਈ ਨੂੰ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਤੁਹਾਡੇ ਨਾਲ ਉਹਨਾਂ ਦੀ ਇੱਕ ਬਚਪਨ ਦੀ ਯਾਦ ਸਾਂਝੀ ਕਰ ਰਹੇ ਹਾਂ। ਗੂੜ੍ਹੇ ਖ਼ਿਆਲਾਤ ਦੇ ਸਿਰਜਕ ਸਨ ਕਹਾਣੀਕਾਰ ਭੂਰਾ ਸਿੰਘ ਕਲੇਰ। ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਵੋ। ਸਮਾਜਿਕ ਹਾਸ਼ੀਏ ਤੋਂ ਧੱਕੇ ਅਤੇ ਦਲਿਤ ਸਮਾਜ ਦੀਆਂ ਸਮੱਸਿਆਵਾਂ ਦੀ ਗੱਲ ਆਪਣੀਆਂ ਕਹਾਣੀਆਂ ਵਿੱਚ ਕਰਦੇ ਸਨ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ। ਸ਼੍ਰੀ ਭੂਰਾ ਸਿੰਘ ਕਲੇਰ ਦਾ ਜਨਮ ਛੇ ਮਈ ਉੱਨੀ ਸੌ ਚੁਤਾਲੀ ਈਸਵੀ ਨੂੰ ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਵਿਖੇ ਹੋਇਆ। ਉਹਨਾਂ ਨੇ ਆਪਣਾ ਬਚਪਨ ਆਪਣੇ ਨਾਨਕੀ ਪਿੰਡ ਕਣਕਵਾਲ ਹੰਢਾਇਆ। ਪਾਪਾ ਦੱਸਦੇ ਹੁੰਦੇ ਸਨ ਕਿ ਉਹਨਾਂ ਦੇ ਨਾਨਾ ਸਰਦਾਰ ਦਸੌਂਧਾ ਸਿੰਘ ਨਾਲ ਉਹਨਾਂ ਦੀ ਬੇਹੱਦ ਮੁਹੱਬਤ ਸੀ। ਪਾਪਾ ਨੇ ਅਖੀਰੀ ਵਕਤ ਇਸੇ ਕਰਕੇ ਕਿਹਾ ਸੀ ਕਿ ਮੇਰੇ ਨਾਨੇ ਦੇ ਫੁੱਲ ਗੰਗਾ ਵਿੱਚ ਪਾਏ ਸੀ ਤੇ ਮੇਰੇ ਵੀ ਉੱਥੇ ਹੀ ਪਾਉਣੇ ਨੇ। ਇੱਕ ਵਾਰ ਕੀ ਹੋਇਆ ਕਿ ਪਾਪਾ ਪਹਿਲੀ ਜਾਂ ਦੂਜੀ ਜਮਾਤ ਵਿੱਚ ਪੜ੍ਹਦੇ ਸਨ। ਮੇਰੇ ਦਾਦਾ ਜੀ ਸਰਦਾਰ ਮੇਲਾ ਸਿੰਘ ਨੇ ਪਾਪਾ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਸੀ। ਦਾਦਾ ਜੀ ਦਾ ਬਹੁਤ ਵੱਡਾ ਸੁਪਨਾ ਸੀ ਕਿ ਪਾਪਾ ਪੜ੍ਹ ਕੇ ਖਾਨਦਾਨ ਦਾ ਨਾਮ ਰੌਸ਼ਨ ਕਰਨ। ਪਾਪਾ ਤੋਂ ਪਹਿਲਾਂ ਸਾਡੇ ਖਾਨਦਾਨ ਵਿੱਚ ਕੋਈ ਵੀ ਪੜ੍ਹਿਆ ਲਿਖਿਆ ਨਹੀਂ ਸੀ। ਅਨਪੜ੍ਹ ਹੋਣ ਕਰਕੇ ਦਾਦਿਆਂ ਪੜਦਾਦਿਆਂ ਦੀ ਜ਼ਮੀਨ ਵੀ ਇਸੇ ਕਰਕੇ ਹੱਥੋਂ ਜਾਂਦੀ ਰਹੀ। ਪਾਪਾ ਦਾ ਆਪਣੇ ਨਾਨੇ ਨਾਲ ਮੋਹ ਦਾ ਗੂੜ੍ਹਾ ਰਿਸ਼ਤਾ ਸੀ। ਨਾਨੇ ਦਾ ਪਾਪਾ ਬਿਨਾਂ ਦਿਲ ਨਾ ਲੱਗਿਆ। ਉਹ ਕਣਕਵਾਲ ਤੋਂ ਪਹਿਲੀ ਰੇਲ ਚੜ੍ਹ ਕੇ ਬਠਿੰਡੇ ਪਹੁੰਚ ਗਿਆ। ਉਦੋਂ ਬਠਿੰਡੇ ਤੋਂ ਪੂਹਲੇ ਤੱਕ ਬੱਸਾਂ ਦਾ ਕੋਈ ਖਾਸ ਪ੍ਰਬੰਧ ਨਹੀਂ ਸੀ। ਨਾਨਾ ਬਠਿੰਡੇ ਤੋਂ ਭੁੱਚੋ ਮੰਡੀ ਤੱਕ ਵੀ ਰੇਲ 'ਤੇ ਆ ਗਿਆ। ਭੁੱਚੋ ਮੰਡੀ ਤੋਂ ਪੂਹਲੇ ਤੱਕ ਉਸ ਸਮੇਂ ਕੋਈ ਟਾਵਾਂ ਟੱਲਾ ਟਾਂਗਾ ਹੀ ਚੱਲਦਾ ਸੀ। ਨਾਨਾ ਆਥਣੇ ਭੁੱਚੋ ਦੇ ਰੇਲਵੇ ਸਟੇਸ਼ਨ ਤੋਂ ਉਤਰਿਆ, ਟਾਂਗਾ ਜਾ ਚੁੱਕਿਆ ਸੀ। ਨਾਨਾ ਭੁੱਚੋ ਮੰਡੀ ਤੋਂ ਜਿਉਂ ਤੁਰਿਆ, ਚਲੋ ਚਾਲ ਚਲੋ ਚਾਲ, ਮੂੰਹ ਹਨੇਰੇ ਪੂਹਲੇ ਪਹੁੰਚ ਗਿਆ। ਨਾਨੇ ਦੇ ਸਾਫੇ ਲੜ ਸੇਰ ਪਾ ਪਤਾਸੇ ਬੰਨ੍ਹੇ ਹੋਏ ਸਨ। ਪਾਪਾ ਕਹਿੰਦੇ ਨਾਨਾ ਠੱਲ੍ਹ ਤੋਂ ਹੀ ਉੱਚੀ ਉੱਚੀ ਹਾਕਾਂ ਮਾਰਦਾ ਆਵੇ, ਓਏ ਮੇਰਾ ਸੋਹਣਾ ਪੁੱਤ ਭੂਰਿਆ, ਓਏ ਮੇਰਾ ਸੋਹਣਾ ਪੁੱਤ ਭੂਰਿਆ, ਓਏ ਓਏ ਮੇਰਾ ਸੋਹਣਾ ਪੁੱਤ। ਆ ਬੇਬੇ, ਲੱਗਦਾ ਬਾਬਾ ਹਾਕਾਂ ਮਾਰਦਾ। ਪਾਪਾ ਆਪਣੇ ਨਾਨੇ ਨੂੰ ਬਾਬਾ ਕਿਹਾ ਕਰਦੇ ਸਨ। ਪਾਪਾ ਰੋਟੀ ਖਾਂਦਿਆਂ ਛੱਡ ਦਰਵਾਜ਼ੇ ਵੱਲ ਨੂੰ ਹੋ ਗਿਆ। ਉਹ ਮੇਰਾ ਬਚੜਾ ਭੂਰਾ, ਓਏ ਭੂਰਿਆ। ਨਾਲ ਨਾਨਾ ਠੱਲ੍ਹ ਤੋਂ ਦੀ ਦਰਵਾਜ਼ਾ ਲੰਘ ਛੋਟੇ ਬੂਹੇ ਵੱਲ ਤੁਰਿਆ ਆ ਰਿਹਾ ਸੀ। ਓਏ ਓਏ ਬੇਬੇ, ਓਏ ਬਾਬਾ ਆ ਗਿਆ।
ਪਾਪਾ ਭੱਜ ਕੇ ਨਾਨੇ ਦੀਆਂ ਲੱਤਾਂ ਨੂੰ ਚਿੰਬੜ ਗਿਆ। ਨਾਨੇ ਨੇ ਪਾਪੇ ਨੂੰ ਬੁੱਕਲ 'ਚ ਲਿਆ ਅਤੇ ਕਿੰਨਾ ਚਿਰ ਗੋਦੀ ਚੁੱਕੀ ਰੱਖਿਆ। ਉਸ ਰਾਤ ਦੋਨਾਂ ਨੇ ਇਕੱਠਿਆਂ ਹੀ ਰੋਟੀ ਖਾਧੀ। ਸਵੇਰੇ ਪਾਪਾ ਸਕੂਲ ਜਾਣ ਲੱਗੇ ਵੀਰ ਗਏ, "ਬੇਬੇ, ਮੈਂ ਨਹੀਂ ਜਾਣਾ ਸਕੂਲ, ਮੈਂ ਤਾਂ ਬਾਬੇ ਨਾਲ ਜਾਊਂਗਾ।" ਨਾਨਾ ਚੁੱਪ ਰਿਹਾ। ਪਾਪੇ ਨੂੰ ਰੋਂਦਿਆਂ ਸਕੂਲ ਭੇਜ ਦਿੱਤਾ। ਨਾਨੇ ਨੇ ਵੀ ਆਪਣਾ ਸਾਫਾ ਚੁੱਕਿਆ। "ਚੰਗਾ ਤੇਜੋ, ਮੈਂ ਵੀ ਚੱਲਦਾ ਭਾਈ।" ਨਾਨੇ ਨੇ ਦਾਦੀ ਦਾ ਸਿਰ ਪਲੋਸਿਆ ਅਤੇ ਨੀਵੀਂ ਜਿਹੀ ਪਾ ਕੇ ਤੁਰ ਗਿਆ। ਥੋੜ੍ਹੇ ਜਿਹੇ ਚਿਰ ਮੰਗੋ ਮਗਰੋਂ ਨਾਨਾ ਤਾਂ ਮੁੜਿਆ ਆਵੇ। "ਬਾਪੂ, ਸੁੱਖ ਤਾਂ ਹੈ?" ਦਾਦੀ ਨੇ ਚਿੰਤਾ ਨਾਲ ਪੁੱਛਿਆ। "ਭਾਈ ਤੇਜੋ, ਮੇਰਾ ਤਾਂ ਹੀਆ ਨਹੀਂ ਪਿਆ ਭੂਰੇ ਨੂੰ ਛੱਡ ਕੇ ਜਾਣ ਦਾ। ਸਹੁਰਾ ਹੌਂਕੇ ਲੈ ਲੈ ਰੋਂਦਾ ਸੀ। ਭਾਈ ਮੈਥੋਂ ਤਾਂ ਨਹੀਂ ਛੱਡ ਕੇ ਜਾਇਆ ਜਾਂਦਾ, ਮੈਂ ਨਾਲ ਲੈ ਕੇ ਜਾਊਂਗਾ।" ਕਹਿੰਦੇ ਪਾਪਾ ਮੈਨੂੰ ਬਾਪੂ ਨੇ ਉਸੇ ਵੇਲੇ ਸਕੂਲੋਂ ਲੈ ਆਂਦਾ। ਫਿਰ ਮੈਂ ਬਾਬੇ ਨਾਲ ਨਾਨਕੀ ਕਣਕਵਾਲ ਰੇਲ ਤੇ ਚਲਿਆ ਗਿਆ। ਪਾਪਾ ਬੇਹੱਦ ਕੋਮਲ ਹਿਰਦੇ ਦੇ ਮਾਲਕ ਸਨ। ਮੈਂ ਅਤੇ ਮੇਰੀ ਛੋਟੀ ਭੈਣ ਨਵਕਿਰਨ, ਸਾਡੇ ਦੋਹਾਂ ਦੇ ਵਿਆਹ ਤੋਂ ਬਾਅਦ ਪਾਪਾ ਦੇ ਚਿਹਰੇ ਉੱਤੇ ਇਕੱਲਤਾ ਝਾਕਣ ਲੱਗ ਪਈ ਸੀ। ਕਈ ਵਾਰ ਉਹ ਬੜੇ ਉਦਾਸੀ ਦੇ ਆਲਮ ਵਿੱਚ ਫੋਨ ਕਰਦੇ, "ਉਹ ਮੇਰੀ ਰਾਣੋ ਮਾਣੋ, ਪੁੱਤ ਮੈਨੂੰ ਆ ਕੇ ਮਿਲ ਜਾਓ, ਮੇਰਾ ਨਾ ਜੀ ਨਹੀਂ ਲੱਗਦਾ।" ਪਾਪਾ ਮੈਨੂੰ ਰਾਣੋ ਮਾਣੋ ਕਿਹਾ ਕਰਦੇ ਸਨ। ਉਸੇ ਉਦਰੇਵੇਂ ਦੇ ਵਿੱਚ ਪਾਪਾ ਨੇ ਸਾਡੇ ਦੋਨਾਂ ਭੈਣਾਂ ਤੇ ਬਹੁਤ ਖੂਬਸੂਰਤ ਗੀਤ ਲਿਖਿਆ। ਉਹ ਇਸ ਗੀਤ ਨੂੰ ਤਰੰਨਮ ਵਿੱਚ ਕੁਛ ਇਸ ਕਿਸਮ ਨਾਲ ਗੁਣਾਉਂਦੇ ਸਨ। ਮੇਰੀਆਂ ਦੋ ਚਿੜੀਆਂ, ਦੋ ਚਿੜੀਆਂ, ਦੋ ਚਿੜੀਆਂ ਦੋਵੇਂ ਗਈਆਂ ਉਡਾਰੀ ਮਾਰ, ਮੇਰੀਆਂ ਦੋ ਚਿੜੀਆਂ, ਦੋ ਚਿੜੀਆਂ, ਦੋ ਚਿੜੀਆਂ ਦੋਵੇਂ ਗਈਆਂ ਉਡਾਰੀ ਮਾਰ, ਮੇਰੀਆਂ ਦੋ ਚਿੜੀਆਂ। ਰਾਣੋ ਮਾਣੋ ਬੜੀ ਸਿਆਣੀ, ਚੀਨਾ ਮੀਨਾ ਅਜੇ ਨਿਆਣੀ, ਚੇਤੇ ਆ ਜੇ ਦੀ ਕਹਾਣੀ, ਲੋਹੜਾ ਜਾਵਣ ਮਾਰ, ਮੇਰੀਆਂ ਦੋ ਚਿੜੀਆਂ, ਦੋ ਚਿੜੀਆਂ, ਦੋ ਚਿੜੀਆਂ ਦੋਵੇਂ ਗਈਆਂ ਉਡਾਰੀ ਮਾਰ, ਮੇਰੀਆਂ ਦੋ ਚਿੜੀਆਂ। ਪਾਪਾ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਕ ਸੀ। ਪਾਪਾ ਦਾ ਇਹ ਸ਼ੌਕ ਖਾਨਦਾਨੀ ਵੀ ਸੀ। ਇੱਕ ਦਿਨ ਮੈਂ ਸੁੱਤੇ ਸਿੱਧੇ ਹੀ ਪਾਪਾ ਨੂੰ ਕਹਿ ਬੈਠੀ, "ਪਾਪਾ, ਕਰੀਨਾ ਕਪੂਰ ਦੀ ਸ਼ਕਲ ਨਾ ਜਮਾਂ ਹੀ ਆਪਣੀ ਚੀਨਾ ਨਾਲ ਮਿਲਦੀ ਹੈ।" ਉਹਨਾਂ ਦਿਨਾਂ ਵਿੱਚ ਕਰੀਨਾ ਕਪੂਰ ਦੀ ਫਿਲਮ ਵੀਰ ਜ਼ਾਰਾ ਨਵੀਂ ਨਵੀਂ ਆਈ ਸੀ। ਪਾਪਾ ਨੇ ਪਹਿਲਾ ਸ਼ੋਅ ਦੇਖਿਆ ਸੀ। ਹਾਂ, ਮੈਂ ਕਿਹਾ, ਇਹ ਕੁੜੀ ਕਿਤੇ ਦੇਖੀ ਲੱਗਦੀ ਹੈ, ਸਹੁਰੀ ਜਮਾਂ ਹੀ ਸਾਡੀ ਚੀਨਾ ਵਰਗੀ ਹੈ।
ਪਾਪਾ ਉਸ ਗੱਲ ਤੇ ਪੱਕੇ ਹੋ ਗਏ। ਉਸ ਤੋਂ ਬਾਅਦ ਪਾਪਾ ਨੇ ਮਰਿਆਦਾ ਬਸ ਕਰੀਨਾ ਕਪੂਰ ਦੀ ਫਿਲਮ ਕਦੇ ਨਹੀਂ ਸੀ ਦੇਖੀ। ਪਾਪਾ ਅਕਸਰ ਇਹ ਗੀਤ ਗੁਣਗੁਣਾਇਆ ਕਰਦੇ ਸਨ, ਚੱਲ ਉੱਡ ਜਾ ਰੇ ਪੰਛੀ ਕਿ ਅਬ ਜੇ ਦੇਸ਼ ਹੁਆ ਬੇਗਾਨਾ। ਜਨਮ ਦਿਨ ਤੇ ਸਵੇਰੇ ਹੀ ਪਾਪਾ ਨੇ ਛੇ ਵਜੇ ਫੋਨ ਕਰ ਲੈਣਾ। ਫੋਨ ਉੱਤੇ ਗਾਉਣ ਲੱਗ ਜਾਣਾ, ਹਮ ਵੀ ਤੁਮਾਰੇ ਜੈਸੇ ਬੱਚੇ ਹੋਤੇ, ਨਾਮ ਹਮਾਰਾ ਹੋਤਾ ਡਬਲੂ ਬਬਲੂ, ਖਾਣੇ ਕੋ ਮਿਲਤੇ ਲੱਡੂ, ਤੋ ਦੁਨੀਆ ਕਹਤੀ ਹੈਪੀ ਬਰਥਡੇ ਟੂ you. ਦੋਸਤੋ, ਇਹ ਤੇ ਸੀ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦੀ ਅੱਜ ਉਹਨਾਂ ਦੇ ਛੇ ਮਈ ਜਨਮ ਦਿਨ ਦੇ ਉੱਤੇ ਵਿਸ਼ੇਸ਼ ਇਹ ਲਿਖਤ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਕੁਝ ਯਾਦਾਂ। ਦੋਸਤੋ, ਅਗਰ ਤੁਸੀਂ ਵੀ ਆਪਣੀ ਕੋਈ ਲਿਖਤ Kaler Amrit ਚੈਨਲ ਦੇ ਉੱਤੇ ਭੇਜਣੀ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦਿੱਤੇ ਹੋਏ ਫੋਨ ਨੰਬਰਸ ਦੇ ਉੱਤੇ ਗੱਲ ਕਰ ਸਕਦੇ ਹੋ ਅਤੇ ਆਪਣੀ ਕਹਾਣੀ, ਕਵਿਤਾ, ਮਿੰਨੀ ਲੇਖ ਕੁਛ ਵੀ ਤੁਸੀਂ ਭੇਜ ਸਕਦੇ ਹੋ ਅਤੇ ਜਲਦੀ ਹੀ ਤੁਹਾਡੇ ਲਈ ਲੈ ਕੇ ਕੋਈ ਨਵੀਂ ਸਾਹਿਤਕ ਲਿਖਤ ਹਾਜ਼ਰ ਹੋਵਾਂਗੀ। ਤਦ ਤੱਕ ਦੋਸਤੋ ਆਪਣਾ ਖਿਆਲ ਰੱਖਿਓ ਅਤੇ ਮੈਨੂੰ ਦਿਓ ਇਜਾਜ਼ਤ। ਸਦਾ ਖੁਸ਼ ਰਹੋ।
ਬਸੰਤੀ ਪਵਨ ਪਾਗਲ, ਨਾ ਜਾ ਰੇ ਨਾ ਜਾ, ਰੋਕਾ ਕੋਈ। ਓ ਬਸੰਤੀ ਪਵਨ।